ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਵੀਰ ਆਪਣੇ ਵੱਡੇ ਜੋੜੇ ਦੀ ਕੁਆਲਿਟੀ, ਠੀਕ ਹੈ ਜੀ। ਬਾਬੇ ਧੰਨ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਘੁੱਗੀ ਰੰਗਾ ਰੱਤਾ, ਪੈਰਾਂ ਤੇ ਪਜਾਮੀ ਮੌਜ, ਜਮਾ ਪੀਲੀਆਂ ਅੱਖਾਂ ਦੇ ਵਿੱਚ ਮੇਰਾ ਭਰਾ, ਹਰੇ ਡੋਰਿਆਂ ਦਾ ਕਬੂਤਰ ਨਾਲ ਬਾਈ ਜੀ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੀ ਵੱਡੀ ਕਬੂਤਰੀ ਚਿੱਟੀ ਸਫੈਦ, ਜਮਾ ਗੂੜੀਆਂ ਖੱਟੀਆਂ ਅੱਖਾਂ, ਉੱਤੋਂ ਬਾਈ ਜੀ ਕਾਲੀ ਨੋਕ, ਪੂਰੀ ਬਾਈ ਜੀ ਗਰਮ ਕਬੂਤਰੀ। ਮੈਂ ਕਹਿੰਦਾ ਜੋੜੇ ਦੇ ਬੱਚੇ ਭਰਾ ਜਿੰਨੇ ਮਰਜ਼ੀ ਉਡਾ ਲਿਓ, ਜਿੰਨੇ ਮਰਜ਼ੀ, ਫੁੱਲ ਬਟਾ ਫੁੱਲ ਬਾਈ ਜੀ ਗਰੰਟਡ ਜੋੜਾ, ਬੱਚੇ ਉੱਡਣ ਦੀ ਪੂਰੀ ਆਪਣੀ ਗਰੰਟੀ ਰਹੇਗੀ। ਚੈੱਕ ਕਰੋ। ਬਾਕੀ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਆਪਣੀ ਵੱਡੀ ਜੋੜੀ ਕਿੱਦਾਂ ਦੀ ਲੱਗੀ। ਜੋੜਾ ਵੀਰੇ ਮਿਲਿਆ ਹੋਇਆ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਠੀਕ ਹੈ। ਤੁਹਾਡੇ ਸਾਹਮਣੇ ਬਿਲਕੁਲ ਤੰਦਰੁਸਤ ਆਪਣੇ ਕਬੂਤਰ ਆ। ਕਬੂਤਰ ਦੇਖੋ ਮੇਰਾ ਭਰਾ ਕਿਵੇਂ ਪੈਲਾਂ ਪਾਈ ਜਾਂਦਾ, ਠੀਕ ਹੈ ਜੀ। ਚੈੱਕ ਕਰੋ ਤੇ ਮੇਰਾ ਭਰਾ ਦੱਸਿਓ ਆਪਾਂ ਨੂੰ ਜ਼ਰੂਰ ਕਿ ਤੁਹਾਨੂੰ ਆਪਣੇ ਜਾਨਵਰ ਤੇ ਆਪਣੇ ਕਬੂਤਰਾਂ ਦਾ ਜਿਹੜਾ ਪ੍ਰਾਈਜ਼ ਆ ਉਹ ਕਿੱਦਾਂ ਦਾ ਲੱਗਦਾ ਮੇਰਾ ਵੀਰ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਸ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਿਆਂ ਦਾ ਸ਼ੌਂਕ ਕਰਾਉਣਾ। ਬਾਕੀ ਮੇਰਾ ਵੀਰ ਵੀਡੀਓ ਆਪਣੀ ਨੂੰ ਐਂਡ ਤੱਕ ਦੇਖਿਆ ਕਰੋ, ਠੀਕ ਹੈ ਜੀ। ਆਪਾਂ ਕੱਲੀ ਕੱਲੀ ਚੀਜ਼ ਵਿਖਾਈ ਦੀ ਮੇਰਾ ਭਰਾ, ਤੇ ਉਮੀਦ ਕਰਦਾ ਮੇਰਾ ਵੀਰ ਤੁਹਾਨੂੰ ਆਪਣੀ ਵੀਡੀਓ ਲਾਜ਼ਮੀ ਪਸੰਦ ਆਵੇਗੀ, ਠੀਕ ਹੈ। ਤੇ ਇੱਕ ਮੇਰਾ ਭਰਾ ਯਾਰ ਉਹੀ ਆਪਣੇ ਨਾਲ ਬੰਦਾ ਕੰਟੈਕਟ ਕਰਿਆ ਕਰੇ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਇਆ ਕਰੇ, ਠੀਕ ਹੈ ਜੀ। ਟਾਈਮ ਪਾਸ ਵਾਲੇ ਬੰਦੇ ਪਲੀਜ਼ ਸਾਡੇ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਿਆ ਕਰਨ। ਬਾਕੀ ਚੀਜ਼ ਤੁਹਾਡੇ ਸਾਹਮਣੇ ਮੇਰਾ ਭਰਾ, ਆਪਦੇ ਵੱਲੋਂ ਪੂਰੇ ਟੌਪ ਜਾਨਵਰ ਆਪਾਂ ਤੁਹਾਨੂੰ ਦਈਦੇ ਨੇ। ਅੱਗੇ ਬਾਈ ਜੀ ਤੁਹਾਡੀ ਆਪਦੀ ਮਿਹਨਤ ਆ, ਠੀਕ ਹੈ ਨਾ। ਹੁਣ ਅਸੀਂ ਤੁਹਾਡੇ ਘਰ ਆ ਕੇ ਤਾਂ ਮੇਰਾ ਭਰਾ ਕਬੂਤਰ ਉਡਾ ਨਹੀਂ ਸਕਦੇ, ਠੀਕ ਨਹੀਂ ਵੀਰੇ। ਮਿਹਨਤ ਤੁਹਾਨੂੰ ਕਰਨੀ ਪਏਗੀ, ਸਾਂਭ ਸੰਭਾਈ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਹਾਂ, ਥੋੜ੍ਹਾ ਬਹੁਤ ਅਸੀਂ ਦੱਸ ਸਕਦੇ ਹਾਂ, ਕਿਉਂਕਿ ਮੇਰਾ ਭਰਾ ਸੀਜ਼ਨ ਦੇ ਵਿੱਚ ਯਾਰ ਸਾਡੇ ਕੋਲੇ ਖੁਦ ਕੋਲੇ ਆਪਦੇ ਕੋਲ ਟਾਈਮ ਨਹੀਂ ਹੁੰਦਾ ਇੰਨਾ, ਤੇ ਬੰਦੇ ਕਈ ਵਾਰੀ ਫੋਨ ਲਾ ਕੇ ਨਾ ਪੁੱਛਣ ਲੱਗ ਜਾਂਦੇ ਮੇਰਾ ਭਰਾ। ਮੇਰਾ ਭਰਾ ਇੱਕ ਦੋ ਬੰਦਿਆਂ ਨੂੰ ਚਲੋ ਬੰਦਾ ਅਸੀਂ ਦੱਸ ਵੀ ਦਿੰਦੇ, ਪਰ ਯਾਰ ਹੁਣ ਇੰਨੇ ਬੰਦਿਆਂ ਨੂੰ ਮੇਰਾ ਭਰਾ ਅਸੀਂ ਨਹੀਂ ਦੱਸ ਸਕਦੇ ਬਈ, ਇੰਨਾ ਟਾਈਮ ਨਹੀਂ ਹੁੰਦਾ ਮੇਰਾ ਭਰਾ ਯਾਰ। ਇਕੱਲੇ ਇਕੱਲਿਆਂ ਦੀ ਜਾਨਵਰਾਂ ਦੀ ਵੀਡੀਓ ਵੇਖੀਏ, ਫਿਰ ਇਕੱਲੇ ਇਕੱਲੇ ਨੂੰ ਦੱਸੀ ਜਾਈਏ ਮੇਰਾ ਵੀਰ। ਅਸੀਂ ਆਪਦੇ ਜਾਨਵਰ ਵੀ ਖੁਦ ਉਡਾਉਣੇ ਹੁੰਦੇ ਨੇ ਮੇਰਾ ਭਰਾ, ਠੀਕ ਹੈ ਨਾ। ਸੁਬਾਹ ਦੀ ਰੋਟੀ ਵੀ ਮੇਰਾ ਭਰਾ ਕਈ ਵਾਰੀ ਬਾਰਾਂ ਵੱਜ ਜਾਂਦੇ ਯਾਰ ਖਾਂਦੇ ਖਾਂਦੇ, ਕਿਉਂਕਿ ਜਿਹੜੇ ਬੰਦੇ ਚੜ੍ਹਦੇ ਸੀ ਕਬੂਤਰ ਤਿਆਰੀ ਦੇ ਵਿੱਚ ਲਿਆਉਂਦੇ ਨੇ ਉਹਨਾਂ ਨੂੰ ਤਾਂ ਮੇਰਾ ਭਰਾ ਪਤਾ ਹੀ ਆ। ਬਾਕੀ ਜਿਹੜੇ ਦੂਜੇ ਕਬੂਤਰਬਾਜ਼ ਨੇ, ਠੀਕ ਹੈ, ਸਿਰਫ ਸ਼ੌਂਕੀਆ ਤੌਰ ਤੇ ਉਹ ਹੋ ਸਕਦਾ ਆਪਣੀ ਗੱਲ ਤੋਂ ਨਾ ਸਹਿਮਤ ਹੋਣ।
ਸੋ ਆ ਜਾਓ ਵੀ ਸੱਜਣੋ, ਹੁਣ ਤੁਹਾਨੂੰ ਆਪਾਂ ਕਰਾਉਣੇ ਸ਼ੌਂਕ ਜੋੜੇ ਦਾ, ਠੀਕ ਹੈ ਜੀ। ਉਹ ਜੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਆਪਣੇ ਇਸ ਨਰ ਦੀ ਕੁਆਲਿਟੀ, ਠੀਕ ਹੈ ਜੀ। ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਘੁੱਗੀ ਰੰਗਾ ਰੱਤਾ, ਪੀਲੀਆਂ ਅੱਖਾਂ, ਪੈਰਾਂ ਦੇ ਵਿੱਚ ਮੇਰਾ ਭਰਾ ਘੜਮੀ ਮੌਜ, ਠੀਕ ਹੈ ਜੀ। ਪੀਲੀਆਂ ਅੱਖਾਂ ਦੇ ਵਿੱਚ ਮੇਰਾ ਭਰਾ ਆਪਣੇ ਹਰੇ ਡੋਰਿਆਂ ਦਾ ਇਹ ਕਬੂਤਰ ਆ, ਠੀਕ ਹੈ ਜੀ। ਫੁੱਲ ਬਟਾ ਫੁੱਲ ਬਾਈ ਜੀ, ਉੱਡਣ ਦੀ ਗਰੰਟੀ ਰਹੇਗੀ, ਚੈੱਕ ਕਰ ਲਓ ਮੇਰਾ ਭਰਾ। ਬਾਕੀ ਤੁਹਾਨੂੰ ਯਾਰ ਜਾਨਵਰਾਂ ਦੀ ਸ਼ਕਲ ਅਕਲ ਤੋਂ ਅੰਦਾਜ਼ਾ ਹੋ ਜਾਏਗਾ ਕਿ ਹਾਂ ਬਈ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ, ਜੋ ਤੁਸੀਂ ਬਕਾਇਦਾ ਚੈੱਕ ਕਰ ਸਕਦੇ ਹੋ। ਕਬੂਤਰ ਆਪਣੇ ਦਾ ਤੁਸੀਂ ਵਜੂਦ ਚੈੱਕ ਕਰ ਲਓ ਜੀ, ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਬੰਦ। ਬਾਕੀ ਕਲਰ ਚੈੱਕ ਕਰੋ ਮੇਰਾ ਭਰਾ ਕਬੂਤਰ ਦਾ, ਦੇਖੋ ਜੀ ਮੋਢੇ ਕਬੂਤਰ ਦੇ ਜਮਾਂ ਫਿੱਕੇ ਨੇ, ਠੀਕ ਹੈ ਜੀ। ਤੇ ਘੰਡ ਕਬੂਤਰ ਦਾ ਗੁਲਾਬੀ, ਸਿਰ ਫਿੱਕਾ, ਉੱਤੋਂ ਪੀਲੀਆਂ ਅੱਖਾਂ, ਭੂਰੀ ਨੋਕ, ਪੈਰਾਂ ਦੇ ਵਿੱਚ ਮੌਜ ਮੇਰਾ ਭਰਾ। ਆਹ ਲਓ ਜੀ, ਆਹ ਆਪਣੇ ਜਾਨਵਰ ਦੀ ਅੱਖ ਆ, ਅੱਖ ਦੀ ਕੁਆਲਿਟੀ ਚੈੱਕ ਕਰੋ ਜੀ, ਦੇਖੋ ਕਿੰਨੇ ਜ਼ਿਆਦਾ ਰਿੰਗ ਨੇ ਇਸ ਕਬੂਤਰ ਦੀ ਅੱਖ ਦੇ ਵਿੱਚ, ਠੀਕ ਹੈ। ਬਾਕੀ ਜਿਹੜੇ ਭਰਾ ਆਪਣੇ ਸ਼ਿਕਾਰੀ ਆ, ਉਹਨਾਂ ਮੇਰੇ ਬੰਦਿਆਂ ਨੇ ਵੇਖ ਕੇ ਸਮਝ ਜਾਣਾ ਹਾਂ ਵੀ ਜਾਨਵਰ ਦੇ ਵਿੱਚ ਬਾਕੀ ਕੋਈ ਗੱਲਬਾਤ ਹੈਗੀ ਆ। ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ ਜੀ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦਾ ਕਬੂਤਰ ਆ, ਵਿੱਚੋਂ ਕੁਝ ਫਰ ਨਵੇਂ ਆ ਰਹੇ ਨੇ ਮੇਰਾ ਭਰਾ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਆਪਣੇ ਜਾਨਵਰ ਦਾ, ਦੇਖੋ ਜੀ ਬਣਦੀ ਗੱਲਬਾਤ ਕਿ ਨਹੀਂ ਮੇਰਾ ਭਰਾ, ਦੱਸਿਓ ਫਿਰ ਆਪਾਂ ਨੂੰ ਕਮੈਂਟ ਕਰਕੇ ਲਾਜ਼ਮੀ ਤੁਸੀਂ, ਠੀਕ ਹੈ ਜੀ। ਨੈਕਸਟ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖਿਓ ਯਾਰ ਜਮਾਂ ਫਿੱਕੇ ਪੱਲਿਆਂ ਦਾ ਕਬੂਤਰ ਆ, ਕਲਰ ਕਬੂਤਰ ਦਾ ਬਹੁਤ ਹੀ ਜ਼ਿਆਦਾ ਔਸਮ ਆ ਜੀ, ਠੀਕ ਹੈ ਨਾ, ਚੈੱਕ ਕਰ ਲਓ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਠੀਕ ਹੈ ਜੀ। ਪੈਰਾਂ ਦੇ ਵਿੱਚ ਪਿਆਮੀ ਮੌਜ ਆ ਕਬੂਤਰ ਦੇ। ਬਾਕੀ ਤੁਸੀਂ ਗੁੜਕਦਾ ਤੁਰਦਾ ਫਿਰਦਾ ਜਾਨਵਰ ਚੈੱਕ ਕਰ ਲਿਆ, ਕੋਈ ਜਾਨਵਰ ਆਪਣਾ ਢਿੱਲਾ ਨਹੀਂ, ਮੱਠਾ ਨਹੀਂ, ਬਿਮਾਰ ਨਹੀਂ, ਸ਼ਿਮਾਰ ਨਹੀਂ ਮੇਰਾ ਵੀਰ, ਠੀਕ ਹੈ ਜੀ। ਆਹ ਲਓ ਜੀ, ਇਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ। ਕਰਦੇ ਸਟਾਪ। ਹੁਣ ਰਾਗ ਭਾਜੀ ਇੱਕ ਅਗਲੀ ਵੱਡੀ ਕਬੂਤਰੀ ਚੈੱਕ ਕਰ ਲਓ, ਪਿਓਰ ਰਾਜਨ ਵਾਲੀ ਕਬੂਤਰਾਂ ਵਿੱਚੋਂ ਭਾਜੀ, ਪੂਰੇ ਕੌੜ ਜਾਨਵਰ, ਫੁੱਲ ਗਰਮ ਜਾਨਵਰ ਨੇ, ਚੈੱਕ ਕਰ ਲਓ ਜੀ। ਮਾਦੀ ਦੀ ਕੁਆਲਿਟੀ, ਚਿੱਟੀ ਸਫੈਦ ਖੱਟੀਆਂ ਅੱਖਾਂ, ਅਲਫ ਨੋਕੀ ਆਪਣੀ, ਜੈਡ ਬਲੈਕ ਕਾਲੀ ਨੋਕ ਆ ਜੀ। ਕੱਦ ਕਾਠ ਚੈੱਕ ਕਰ ਲਓ ਕਬੂਤਰੀ ਆਪਣੀ ਦਾ, ਘਰ ਦੀਆਂ ਬਾਜ਼ੀਆਂ ਵਾਸਤੇ ਭਾਜੀ ਬਹੁਤ ਵਧੀਆ ਚੀਜ਼ ਆ। ਬਾਕੀ ਅੱਖਾਂ ਦੀ ਕੁਆਲਿਟੀ ਚੈੱਕ ਕਰ ਲਓ, ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ, ਉਹੋ ਜਿਹੀਆਂ ਨੋਂਦਣਾ ਜੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦਾ ਪੱਲਾ ਵਿਖਾਉਣਾ ਜੀ ਕਬੂਤਰੀ ਦਾ। ਆ ਲਓ ਜੀ, ਆ ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਭਾਜੀ, ਦੇਖੋ ਕਿੱਡੇ ਚੌੜੇ ਚੌੜੇ ਸ਼ਾਨਦਾਰ ਪੱਲਿਆਂ ਦੀ ਆਪਣੀ ਕਬੂਤਰੀ ਆ। ਬਿਲਕੁਲ ਸਾਫ ਸੁਥਰੇ ਕਬੂਤਰ ਨੇ ਭਾਜੀ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਟੌਪ ਦੇ ਬੰਦਿਆਂ ਤੋਂ ਆਪਾਂ ਲੈ ਕੇ ਆਏ ਜਾਨਵਰ ਇਹ, ਠੀਕ ਹੈ ਜੀ। ਤੇ ਆਹ ਭਾਜੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਜੀ, ਦੇਖੋ ਜਿੱਧਰ ਮਰਜ਼ੀ ਕਰ ਲਓ, ਉੱਪਰ ਕਰ ਲਓ, ਥੱਲੇ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਕਬੂਤਰੀ। ਤੇ ਆਹ ਭਾਜੀ ਨੈਕਸਟ ਪੱਲਾ ਆਪਣੀ ਕਬੂਤਰੀ ਦਾ ਕਰੋ ਚੈੱਕ, ਠੀਕ ਹੈ ਜੀ। ਬਾਕੀ ਆਹ ਮਾਦੀ ਦੇ ਪੈਰ ਲਾਲ ਸੁਰਖ ਪੈਰਾਂ ਦੀ ਆਪਣੀ ਕਬੂਤਰੀ ਆ ਜੀ, ਠੀਕ ਹੈ ਜੀ। ਕੰਨੀਆਂ ਦੇਖੋ ਜਿਵੇਂ ਭਾਜੀ ਪੂਛ ਤਾਈਂ ਆਉਂਦੀਆਂ ਨੇ, ਜਦ ਕਿ ਕਬੂਤਰੀ ਆਪਾਂ ਕਿੱਥੋਂ ਫੜੀ ਹੋਈ ਆ, ਠੀਕ ਹੈ। ਬਾਕੀ ਤੁਹਾਨੂੰ ਹੁਣ ਮੈਂ ਛੱਡ ਕੇ ਵਿਖਾਉਣਾ ਕਬੂਤਰੀ ਇਹ।
ਬਾਕੀ ਤੁਸੀਂ ਮੇਰਾ ਭਰਾ ਦੁਬਾਰਾ ਤੋਂ ਜਾਨਵਰ ਆਪਣਿਆਂ ਨੂੰ ਕਰ ਸਕਦੇ ਹੋ ਚੈੱਕ, ਠੀਕ ਹੈ ਜੀ। ਸਟੈਂਡਿੰਗ ਪੋਜੀਸ਼ਨ ਇਹਨਾਂ ਦੀ, ਬਾਕੀ ਅੱਗਿਓਂ ਫਰੰਟ ਵੀ ਚੈੱਕ ਕਰ ਲਓ। ਕਬੂਤਰ ਦੇ ਪੈਰਾਂ ਉੱਤੇ ਮੇਰਾ ਭਰਾ ਪਿਆਮੀ ਮੌਲ ਦਾ ਕਬੂਤਰ, ਬੱਚੇ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ, ਬਹੁਤ ਹੀ ਸਿਆਣਾ ਕਬੂਤਰ ਆ ਮੇਰਾ ਭਰਾ, ਠੀਕ ਹੈ ਜੀ। ਇਹਦੇ ਥੱਲੇ ਵੀਰੇ ਚਾਹੇ ਤੁਸੀਂ ਸਾਫਤਾ ਬੱਚਾ ਧਰ ਦਿਓ, ਕਬੂਤਰ ਨੇ ਬੱਚਿਆਂ ਨੂੰ ਆਰਾਮ ਨਾਲ ਚੋਗ ਦੇਣ ਲੱਗ ਜਾਣੀ ਆ। ਤੇ ਆਹ ਆਪਣੀ ਕਬੂਤਰੀ ਚੈੱਕ ਕਰੋ ਮੇਰਾ ਭਰਾ ਫਿਰ ਕਿਵੇਂ ਖੜਦੀ ਆ, ਦੇਖੋ ਜੀ। ਬਣਦੀ ਫਿਰ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ, ਦੱਸਿਓ ਫਿਰ ਮਾੜਾ ਜਿਹਾ ਮੈਨੂੰ। ਤੇ ਆਹ ਬਾਈ ਜੀ ਆਪਣਾ ਨਰ ਰਿਹਾ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ, ਫਿਰ ਲਿਆਵਾਂਗੇ ਤੁਹਾਡੇ ਲਈ ਤੁਹਾਨੂੰ ਪਤਾ ਹੀ ਆ ਵਧੀਆ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।